ਅੱਜ ਦੀ ਵੀਡੀਓ ਕੀ ਆ Simulation ਤੇ, Simulation ਹਾਈਪੋਥੇਸਿਸ। ਇਹਨੂੰ ਲੋਕੀ ਥਿਊਰੀ ਕਹਿੰਦੇ ਆ, Simulation ਥਿਊਰੀ, ਪਰ ਇਹ ਥਿਊਰੀ ਨਹੀਂ ਹੈ, ਜਸਟ ਹਾਈਪੋਥੇਸਿਸ ਆ। ਜਿਹਦੇ ਬਾਰੇ ਤੁਹਾਨੂੰ ਨਹੀਂ ਪਤਾ ਤੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਇੰਨੇ ਸਵਾਲ ਪੈਦਾ ਹੋ ਜਾਣ, ਤੁਹਾਨੂੰ ਆਪਣੀ ਰਿਐਲਿਟੀ ਤੇ ਸ਼ੱਕ ਕਰਨਾ ਪੈ ਸਕਦਾ ਵੀ ਮੈਂ ਅਸਲੀ ਵੀ ਹੈਗਾ ਆ ਵੀ ਜਾਂ ਸਭ ਕੁਝ ਇੱਥੇ ਨਕਲੀ ਆ, ਇੱਥੇ ਸੱਚ ਕੁਝ ਵੀ ਹੈ ਨਹੀਂਗਾ, ਸਭ ਕੁਝ ਮਾਇਆ ਜਾਲ ਆ। ਤੇ ਇਸੇ ਟੌਪਿਕ ਨੂੰ ਆਪਾਂ ਡੀਪ ਸਮਝਦੇ ਆ। ਚਲੋ ਕਰਦੇ ਆ ਅੱਜ ਦੀ ਵੀਡੀਓ। ਦੋਸਤੋ ਜੀ, ਤੁਹਾਨੂੰ ਮੈਂ ਪੁੱਛਦਾ ਵੀ ਰਿਐਲਿਟੀ ਹੈਗੀ ਕੀ ਆ, ਵੀ ਟਰੁੱਥ ਕੀ ਆ, ਵੀ ਜੋ ਤੁਸੀਂ ਦੇਖ ਰਹੇ ਹੋ ਇਹ ਸੱਚ ਆ, ਜੋ ਤੁਸੀਂ ਮਹਿਸੂਸ ਕਰ ਰਹੇ ਹੋ ਇਹ ਸੱਚ ਆ। ਦੋਸਤੋ, ਕਈ ਵੀਡੀਓ 'ਚ ਮੈਂ ਐਕਸਪਲੇਨ ਕੀਤਾ ਵੀ ਆਪਣਾ ਬ੍ਰੇਨ ਕੰਮ ਕਿੱਦਾਂ ਕਰਦਾ। ਜਿੱਦਾਂ ਤੁਹਾਡੇ ਸਾਹਮਣੇ ਕੋਈ ਪੈਨਸਲ ਪਈ ਆ, ਤੁਸੀਂ ਹੱਥ 'ਤੇ ਪੈਨਸਲ ਫੜੀ, ਜਦੋਂ ਤੁਸੀਂ ਪੈਨਸਲ ਦੇਖਣ ਡੇ ਆ ਨਾ, ਉਹ ਰੋਸ਼ਨੀ ਕਰਕੇ ਦੇਖਣ ਡੇ ਆ, ਉਹ ਰੋਸ਼ਨੀ ਆਪਣੀ ਅੱਖ 'ਤੇ ਪਈ ਤੇ ਅੱਖ ਤੋਂ ਅੱਗੇ ਸਿਗਨਲ ਗਏ ਬ੍ਰੇਨ ਨੂੰ। ਇੱਦਾਂ ਹੀ ਤੁਸੀਂ ਟੱਚ ਕੇ ਚੀਜ਼ ਨੂੰ ਕੀਤਾ, ਤੁਸੀਂ ਟੇਬਲ ਟੱਚ ਕੀਤਾ, ਤੁਹਾਡੇ ਜਿਹੜੇ ਹੱਥ ਦੇ ਸੈਂਸਰਸ ਆ ਉਹ ਅੱਗੇ ਉਹ ਇਲੈਕਟ੍ਰਿਕ ਸਿਗਨਲ ਆਪਣੇ ਬ੍ਰੇਨ 'ਚ ਗਿਆ। ਇੱਦਾਂ ਦੀ ਹਰੇਕ ਚੀਜ਼ ਮਹਿਸੂਸ ਕਰਦੇ ਆ। ਕੋਈ ਤੁਸੀਂ ਚੀਜ਼ ਵੀ ਖਾਂਦੇ ਆ, ਸੰਤਰਾ ਖਾਧਾ, ਜੇ ਸੰਤਰੇ ਨੂੰ ਆਪਣੀ ਜ਼ੁਬਾਨ 'ਤੇ ਰੱਖੋਗੇ, ਜਿਹੜਾ ਉਹਦਾ ਟੇਸਟ ਆ ਉਹ ਆਪਣੀ ਜ਼ੁਬਾਨ ਤੱਕ ਹੀ ਆ, ਫਿਰ ਅੱਗੇ ਜਸਟ ਇਲੈਕਟ੍ਰਿਕ ਸਿਗਨਲ ਹੀ ਪਹੁੰਚਣ ਡੇ ਬ੍ਰੇਨ ਨੂੰ ਤੇ ਬ੍ਰੇਨ ਉਹ ਚੀਜ਼ ਐਕਸਪੀਰੀਅੰਸ ਮਹਿਸੂਸ ਕਰ ਲੈਂਦਾ। ਹੁਣ ਫੋਰ ਐਗਜ਼ਾਮਪਲ ਤੁਹਾਨੂੰ ਮੈਂ ਇੱਕ ਬੈੱਡ 'ਤੇ ਪਾਇਆ ਹੋਵੇ ਤੇ ਤੁਹਾਡੇ ਦਿਮਾਗ 'ਚ ਹੀ ਇਕੱਲੇ ਸਿਗਨਲ ਭੇਜੀ ਚੱਲੀਏ ਤੇ ਤੁਹਾਡੇ ਲਈ ਦੁਨੀਆ ਬਣੀ ਹੋਵੇ ਵੀ ਤੁਸੀਂ ਦੁਨੀਆ ਜੀ ਰਹੇ ਹੋ। ਤੇ ਇਹੀ ਕਨਸੈਪਟ ਤੇ ਮੈਟ੍ਰਿਕਸ ਮੂਵੀ ਬਣੀ, ਹੋਪਫੁਲੀ ਤੁਸੀਂ ਦੇਖੀ ਹੋਣੀ ਆ, ਤਿੰਨ ਪਾਰਟ ਉਹਦੇ ਆਏ ਸੀ, ਬਹੁਤ ਫੇਮਸ ਫਿਲਮ ਆ। ਉਹ ਇਹੀ ਕਨਸੈਪਟ ਤੇ ਹੀ ਵੀ ਆਪਣੀ ਰਿਐਲਿਟੀ ਤੇ ਕੁਐਸਚਨ ਸੀਗਾ। ਹੁਣ ਜਿੱਦਾਂ ਆਪਾਂ ਰਾਤ ਨੂੰ ਸੌ ਜਾਂਦੇ ਹਾਂ ਵੀ ਸੁਪਨਾ ਆਉਂਦਾ, ਤੁਹਾਡਾ ਦਿਮਾਗ ਇੱਕ ਪੂਰੀ ਦੀ ਪੂਰੀ ਦੁਨੀਆ ਕ੍ਰੀਏਟ ਕਰ ਦਿੰਦਾ। ਸੁਪਨੇ ਦਾ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਜਦੋਂ ਆਪਾਂ ਉੱਠਦੇ ਹਾਂ, ਦੇਖਦੇ ਹਾਂ ਯਾਰ ਇਹ ਤਾਂ ਸੁਪਨਾ ਸੀਗਾ। ਜਦੋਂ ਆਪਾਂ ਸੁਪਨਾ ਲੈਣ ਡੇ ਹੁੰਦੇ ਹਾਂ, ਉਹ ਆਪਣੇ ਲਈ ਸੱਚਾਈ ਹੁੰਦੀ ਹੈ। ਫਿਰ ਪੁਰਾਣੇ ਫਿਲੋਸਫਰਸ ਨੇ ਇੱਥੇ ਬਹੁਤ ਕੁਐਸਚਨ ਚੱਕਿਆ, ਅੱਛਾ ਰਾਹ ਵੀ ਜਿਹੜਾ ਆਪਾਂ ਜ਼ਿੰਦਗੀ ਜੀ ਰਹੇ ਇਹ ਵੀ ਸੁਪਨਾ ਨਾ ਹੋਵੇ, ਵੀ ਮਰਨ ਤੋਂ ਬਾਅਦ ਅੱਖਾਂ ਖੁੱਲ੍ਹਦੀਆਂ ਹੋਣ। ਇਹ ਫਿਲੋਸਫਰ ਇੱਥੇ ਬਹੁਤ ਚਰਚਾ ਕਰਦੇ ਰਹੇ। ਹੁਣ ਦੋਸਤੋ ਕਈ ਸਾਇੰਟਿਸਟ, ਕਈ ਜਿਹੜੇ ਦਿਮਾਗ ਵਾਲੇ ਬੰਦੇ ਇਹ ਮੰਨਦੇ ਆ ਵੀ ਆਪਾਂ ਸ਼ਾਇਦ ਸੱਚੀ ਅਸਲੀ ਨਾ ਹੋਈਏ, ਵੀ ਆਪਾਂ ਸੱਚੀ ਇੱਕ Simulation ਵਿੱਚ ਨਾ ਰਹਿੰਦੇ ਹੋਈਏ। ਇਲੌਨ ਮਸਕ ਆਪ ਮੰਨਦਾ, ਜਿਹੜਾ ਅੱਜ ਦੇ ਟਾਈਮ ਦਾ ਬ੍ਰਿਲੀਅੰਟ ਮਾਈਂਡ ਆ, ਉਹ ਕਹਿੰਦਾ one in a billion chance ਆ ਵੀ ਆਪਾਂ ਬੇਸ ਰਿਐਲਿਟੀ ਵਿੱਚ ਜਿੰਦੇ ਹੋਈਏ, ਮਤਲਬ ਜਿਹੜੀ ਸੱਚਾਈ ਆ ਉਹਦੇ ਵਿੱਚ ਆਪਾਂ ਰਹਿੰਦੇ ਹੋਈਏ। ਜ਼ਿਆਦਾਤਰ ਇਹ ਹੋ ਸਕਦਾ ਵੀ ਆਪਾਂ ਇੱਕ Simulation ਹੋਈਏ।
Uh, you know, computers or set-top boxes, it would seem to follow that the odds that we're in base reality is one in billions.
ਇੱਦਾਂ ਦੇ ਹੋਰ ਬਹੁਤ ਫੇਮਸ ਸਾਇੰਟਿਸਟ ਆ, NeilDegrasseTyson, ਤੁਸੀਂ ਉਹਨਾਂ ਨੂੰ ਕਈ ਵਾਰੀ ਵੀਡੀਓ 'ਚ ਸੁਣਿਆ ਹੋਣਾ ਕਰਦੇ, ਪਰ ਇਹ ਵੀ ਕਹਿੰਦੇ ਆ ਮੇਰੇ ਤੋਂ ਕਹਿੰਦੇ ਕੋਈ ਆਰਗੂਮੈਂਟ ਹੈ ਨਹੀਂ ਜਿਹੜੀ ਇਸ ਗੱਲ ਦਾ ਮੈਂ ਕਾਊਂਟਰ ਕਰਾਂ, ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗ ਸਕਦਾ ਵੀ ਆਪਾਂ ਅਸਲੀ ਵੀ ਹੈਗੇ ਆ ਜਾਂ ਇੱਕ ਕੰਪਿਊਟਰ ਦੇ ਵਿੱਚ ਤਾਂ ਨਹੀਂ। ਫਿਰ ਇਹ ਗੱਲ ਤੋਂ ਤੁਹਾਨੂੰ ਬਹੁਤ ਹਾਸਾ ਆਉਣਾ ਵੀ ਆਪਾਂ ਤਾਂ ਬਾਹਰ ਆ, ਆਪਾਂ ਕੰਪਿਊਟਰ ਦੇ ਵਿੱਚ ਕਿੱਦਾਂ ਹੋ ਸਕਦੇ ਹਾਂ, ਵੀ ਇਹਦਾ ਗੱਲ ਹੀ ਗੱਪੜ ਲੱਗਣ ਡਿਆ, ਵੀ ਇਹਦਾ ਝੂਠ ਆ, ਇੱਦਾਂ ਨਹੀਂ ਹੋ ਸਕਦਾ। ਪਰ ਜਿਹੜੀ ਅੱਗੇ ਗੱਲ ਤੁਹਾਨੂੰ ਮੈਂ ਸਮਝਾਉਣ ਲੱਗਾ ਉੱਤੇ ਤੁਸੀਂ ਜ਼ੋਰ ਪਾਈਓ ਤੇ ਇਸ ਗੱਲ ਨੂੰ ਖੁੱਲ੍ਹੇ ਦਿਮਾਗ ਨਾਲ ਸੋਚਿਓ। ਦੋਸਤੋ ਜਿਹੜੀ ਵੀਡੀਓ ਗੇਮਾਂ ਆਈਆਂ ਨਾ, ਇਹ ਉੱਨੀ ਸੌ ਪੰਜਾਹ 'ਚ ਸ਼ੁਰੂ ਹੋਈਆਂ, ਵੀ ਥੋੜ੍ਹੀਆਂ ਪਹਿਲਾਂ ਬਣ ਗਈਆਂ ਸੀ, ਪਰ ਜਿਹੜੀਆਂ ਮੇਨ ਆਉਣੀਆਂ ਸ਼ੁਰੂ ਹੋਈਆਂ, ਲੋਕਾਂ ਤੱਕ ਪਹੁੰਚਣੀਆਂ ਸ਼ੁਰੂ ਹੋਈਆਂ, ਇਹ ਉੱਨੀ ਸੌ ਪੰਜਾਹ ਤੱਕ ਆਉਣੀਆਂ ਸ਼ੁਰੂ ਹੋ ਗਈਆਂ।
ਉੱਨੀ ਸੌ ਪੰਜਾਹ ਵਿੱਚ ਤੁਸੀਂ ਦੇਖੋਗੇ ਉਹ ਗੇਮਾਂ ਕੀ ਸੀਗੀਆਂ, ਕੁਛ ਨਹੀਂ ਸੀ ਵੀ ਉਹ ਸਪੇਸ ਸੀਗਾ, ਸਪੇਸ ਵਾਰ ਸੀ, ਟੈਨਿਸ ਵਾਲੀਆਂ ਗੇਮਾਂ ਸੀ, ਵੀ ਥੋੜ੍ਹਾ ਡੋਟ ਡੋਟ ਦੇਖਦੇ ਸੀਗੇ, ਇੱਕ ਦੂਜੇ ਨਾਲ ਪਲੇਅ ਕਰ ਸਕਦੇ ਸੀ ਤੁਸੀਂ। ਫਿਰ ਹੋਰ ਥੋੜ੍ਹੀਆਂ ਵਧੀਆ ਗੇਮਾਂ ਹੋਈਆਂ, ਮਾਰੀਓ ਆ ਗਈਆਂ, ਕਾਊਂਟਰ ਆਪਾਂ ਖੇਡਦੇ ਰਹੇ ਹਾਂ। ਅਤੇ ਹੁਣ ਦੋ ਹਜ਼ਾਰ ਪੱਚੀ ਤੱਕ ਗੇਮਾਂ ਦੇਖੋ ਕਿੱਦਾਂ ਦੀਆਂ ਹੋ ਗਈਆਂ, ਕਿੰਨੀਆਂ ਰੀਅਲਿਸਟਿਕ ਹੋ ਗਈਆਂ। ਜੇ ਤੁਹਾਡੇ ਕੋਲ ਗੇਮਿੰਗ ਪੀ ਸੀ ਹੈਗਾ ਆ, ਪਲੇ ਸਟੇਸ਼ਨ ਹੈਗਾ ਆ, ਤੁਸੀਂ ਦੇਖ ਸਕਦੇ ਹੋ ਵੀ ਇੰਨੀਆਂ ਵਧੀਆ ਹੋ ਗਈਆਂ ਗੇਮਾਂ। ਕੋਈ ਹੋਰ ਕਿਤੇ ਬੈਠਾ ਆ ਅਤੇ ਕੋਈ ਹੋਰ ਸ਼ਹਿਰ ਬੈਠਾ ਆ, ਇੱਕ ਦੂਜੇ ਨਾਲ ਇਕੱਠੇ ਹੋ ਕੇ ਆਪਾਂ ਜਿੱਦਾਂ ਪਬਜੀ ਖੇਡੀ ਦੀ ਹੈ, ਇੱਦਾਂ ਦੀਆਂ ਹਾਈ ਗ੍ਰਾਫਿਕਸ ਗੇਮਾਂ ਖੇਡ ਸਕਦੇ ਹਾਂ, ਕਾਲ ਆਫ ਡਿਊਟੀ ਵਰਗੀਆਂ। ਉਹ 'ਚ ਇੱਕਦਮ ਸਭ ਕੁਝ ਰੀਅਲ ਲੱਗਣ ਡਿਆ ਆਪਾਂ ਨੂੰ। ਅਤੇ ਇਹ ਜਦੋਂ ਗੇਮਾਂ ਸ਼ੁਰੂਆਤ ਹੋਈ, ਹੁਣ ਤੱਕ ਸਿਰਫ ਪਝੱਤਰ ਸਾਲ ਹੋਏ ਆ ਵੀ ਆਪਾਂ ਗੇਮਾਂ ਕਿੱਥੋਂ ਕਿੱਥੇ ਲੈ ਗਏ। ਸਿਰਫ ਪਝੱਤਰ ਸਾਲ 'ਚ ਵੀ ਗੇਮਾਂ ਇੱਦਾਂ ਮਲਟੀਪਲੇਅਰ ਹੋ ਗਈਆਂ, ਇੰਨੀ ਵਧੀਆ ਗ੍ਰਾਫਿਕਸ ਬਣ ਗਏ। ਤੁਸੀਂ ਅਨਰੀਅਲ ਇੰਜਨ ਚੈੱਕ ਕਰੋਗੇ, ਉਹਦੇ ਤੁਹਾਨੂੰ ਪਤਾ ਨਹੀਂ ਲੱਗੂ ਵੀ ਤੁਸੀਂ ਅਸਲੀ ਦੇਖਣ ਡੇ ਜਾਂ ਨਕਲੀ ਆ ਸਭ ਕੁਝ। ਤੁਸੀਂ ਬਚਪਨ 'ਚ ਜੀ ਟੀ ਏ ਸਾਰਿਆਂ ਨੇ ਖੇਡੀ ਹੋਣੀ ਆ, ਵੀ G T A Vice City ਆਪਣੇ ਨੋਰਮਲ ਹੁੰਦੀ ਸੀ ਸਾਰੇ ਪਿੰਡਾਂ 'ਚ ਕੰਪਿਊਟਰਾਂ 'ਚ, ਵੀ ਉਹ ਜੀ ਟੀ ਏ ਦਾ ਦੂਜਾ ਤੀਜਾ ਵਰਜਨ ਸੀਗਾ। ਫਿਰ ਤੁਸੀਂ ਫਾਈਵ ਦੇਖ ਲਓ ਕਿੰਨੀ ਵਧੀਆ ਆਈ, ਹੁਣ ਸਿਕਸ ਆਉਣ ਵਾਲੀ ਆ। ਤੁਸੀਂ ਜੀ ਟੀ ਏ ਫੋਰ ਖੇਡੀ ਹੈ ਨਾ, ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਕਰਦਾ ਮੈਂ, ਪੰਦਰਾਂ ਵੀਹ ਸਾਲ ਲਗਭਗ ਆ। ਉਹ ਗੇਮ 'ਚ ਤੁਸੀਂ ਦੇਖੋਗੇ ਉਹ ਸਾਰਾ ਕੁਝ ਦੁਨੀਆ ਕ੍ਰੀਏਟ ਹੋਈ ਆ, ਉਹਦੇ ਵਿੱਚ ਬੱਦਲ ਵੀ ਆ, ਉਹਦੇ ਵਿੱਚ ਗੱਡੀਆਂ ਵੀ ਆ, ਉਹਦੇ ਵਿੱਚ ਤੁਸੀਂ ਸਮੁੰਦਰ ਵੀ ਦੇਖ ਸਕਦੇ ਆ, ਉਹਦੇ ਵਿੱਚ ਲੋਕਾਂ ਦੇ ਆਪਾਂ ਮੁੱਕੇ ਮੱਕੇ ਵੀ ਮਾਰੀ ਦੇ ਆ, ਗੋਲੀਆਂ ਵੀ ਚਲਾਈ ਦੀਆਂ। ਉਹ ਗੇਮ 'ਚ ਸਭ ਕੁਝ ਬਣਿਆ ਆ, ਬਿਲਡਿੰਗਾਂ ਬਣੀਆਂ, ਸਭ ਕੁਝ ਬਣਿਆ ਆ। ਹੁਣ ਉਹ ਜਿਹੜੇ ਕਰੈਕਟਰ ਨੂੰ, ਜਿਹੜਾ ਕਰੈਕਟਰ ਆ ਟੋਨੀ ਨਾਂ ਦਾ ਕਰੈਕਟਰ ਆਉਂਦਾ ਵਾਈਸ ਸਿਟੀ ਵਿੱਚ, ਉਹਨੂੰ ਅੱਜ ਤੋਂ ਸੌ ਸਾਲ ਬਾਅਦ ਜੇ ਉਹ ਕਰੈਕਟਰ 'ਚ ਆਪਾਂ ਕੋਡਿੰਗ ਇੱਦਾਂ ਦੀ ਕਰ ਦਈਏ ਵੀ ਉਹਨੂੰ ਲੱਗੇ ਇਹ ਜਿਹੜਾ ਸਭ ਕੁਝ ਕਰਨ ਡਿਆ ਨਾ ਮੈਂ, ਵੀ ਗੱਡੀਆਂ ਚਲਾਉਣ ਡਿਆ, ਲੋਕੀ ਮਾਰਨ ਡਿਆ, ਇਹ ਮੈਂ ਮਾਰਨ ਡਿਆ, ਉਹਨੂੰ ਇੱਦਾਂ ਲੱਗੇ, ਮਤਲਬ ਉਹਦੀ ਦਿਮਾਗ ਦੀ, ਮਤਲਬ ਉਹ ਗੇਮ ਦੀ ਕੋਡਿੰਗ ਆਪਾਂ ਇੱਦਾਂ ਕਰਤੀ ਹੈ ਨਾ, ਉਹਨੂੰ ਲੱਗੇ ਮੈਂ ਸੱਚੀ ਜੀਂਦਾ ਵੀ ਮੈਂ ਇਹ ਸਭ ਕੁਝ ਕਰਨ ਡਿਆ ਆ, ਕਿਉਂਕਿ ਉਹਦੇ ਵਿੱਚ ਹੀ ਉਹਨੂੰ ਬੱਦਲ ਬਣਿਆ ਦਿਸਣ ਡਿਆ, ਉਹਦੇ ਵਿੱਚ ਹੀ ਗੱਡੀਆਂ ਆ, ਉਹਦੇ ਵਿੱਚ ਹੀ ਸਮੁੰਦਰ ਆ, ਸਭ ਕੁਝ ਦਰੱਖਤ ਦੁਰੱਖਤ ਸਾਰਾ ਕੁਝ ਉਹਦੇ ਵਿੱਚ ਹੀ ਆ। ਉਹਨੂੰ ਲੱਗੇ ਸਭ ਕੁਝ ਮੈਂ ਕਰਨ ਡਿਆ ਆ, ਮਤਲਬ ਉਹਦੇ ਵਿੱਚ ਜਾਨ ਆ ਜਾਵੇ। ਜਾਨ ਤੋਂ ਮਤਲਬ ਉਹਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਵੀ ਆਪਣੀ ਕੌਨਸ਼ੀਅਸਨੈਸ ਆ, ਵੀ ਆਪਾਂ ਨੂੰ ਬਲੀਵ ਕਰਾਉਂਦੀ ਵੀ ਆਪਾਂ ਹੈਗੇ ਆ, ਉਹਨੂੰ ਪਤਾ ਲੱਗ ਜਾਵੇ ਵੀ ਮੈਂ ਹੈਗਾ ਆ, ਪਰ ਉਹਦਾ ਰਿਮੋਟ ਆਪਣੇ ਹੱਥ 'ਚ ਆ। ਤੁਸੀਂ ਧਿਆਨ ਨਾਲ ਸਮਝਿਓ, ਉਹ ਸਭ ਕੁਝ ਕਰਨ ਡਿਆ ਆ, ਉਹਨੂੰ ਲੱਗਿਆ ਮੈਂ ਕਰਨ ਡਿਆ ਸਭ ਕੁਝ, ਉਹਦਾ ਰਿਮੋਟ ਆਪਣੇ ਹੱਥ 'ਚ ਆ। ਹਾਂ, Simulation Hypothesis ਇੱਦਾਂ ਹੀ ਕਹਿੰਦਾ, ਜਿਹਨੂੰ ਮੰਨਦੇ ਆ ਉਹ ਕਹਿੰਦੇ ਜੇ ਆਪਾਂ ਕਿਸੇ ਗੇਮ ਨਾਲ ਕਰ ਸਕਦੇ ਨਾ ਇੱਦਾਂ, ਵੀ ਕਿਸੇ ਗੇਮ ਨੂੰ ਬੰਦੇ ਨੂੰ ਲੱਗੂਗਾ ਜੀ ਮੈਂ ਸਭ ਕੁਝ ਗੇਮ 'ਚ ਕਰਨ ਡਿਆ, ਤੇ ਉਹਦਾ ਰਿਮੋਟ ਆਪਣੇ ਹੱਥ ਆ, ਕਹਿੰਦਾ ਸਮਝ ਲਾ ਆਪਣੇ ਨਾਲ ਕਿਸੇ ਨੇ ਕੀਤਾ, ਜਿਹਨੂੰ ਆਪਾਂ ਗੋਡ ਕਹਿੰਦੇ ਆ, ਵੀ ਕੋਈ ਸਾਇੰਟਿਸਟ ਹੋ ਸਕਦਾ ਜਾਂ ਕੋਈ ਏਲੀਅਨ ਸਪੀਸੀਜ਼ ਹੋ ਸਕਦੀ ਆ ਵੀ ਜਿਹੜੇ ਆਪਣੇ ਤੋਂ ਜ਼ਿਆਦਾ ਐਡਵਾਂਸ ਉਹ ਹੋ ਸਕਦੇ ਆ। ਤਾਂ ਆਪਾਂ ਕਹਿੰਦੇ ਸਭ ਕੁਝ ਉਹਦੇ ਹੁਕਮ ਵਿੱਚ ਹੀ ਆ, ਵੀ ਆਪਣਾ ਰਿਮੋਟ ਆਪਾਂ ਕਹਿੰਦੇ ਵੀ ਉਹਦੀ ਪਰਮਾਤਮਾ ਵਿੱਚ ਹੀ ਆ, ਵੀ ਆਪਾਂ ਕੁਛ ਨਹੀਂ ਕਰਨ ਵਾਲੇ, ਵੀ ਉਹੀ ਸਭ ਕੁਝ ਕਰਨ ਵਾਲਾ। ਇੱਦਾਂ ਹੀ ਉਹ ਗੇਮ ਵਿੱਚ ਵਾਲਾ ਆ ਵੀ ਉਹ ਵਾਈਸ ਸਿਟੀ ਦਾ ਕਰੈਕਟਰ ਆ, ਉਹਨੂੰ ਲੱਗਣ ਡਿਆ ਮੈਂ ਸਭ ਕੁਝ ਕਰਨ ਡਿਆ, ਪਰ ਰਿਮੋਟ ਤਾਂ ਆਪਣੇ ਹੱਥ 'ਚ ਆ। ਇੱਦਾਂ ਹੀ ਆਪਾਂ ਇੱਥੇ ਸਭ ਕੁਝ ਕਰਨ ਡੇ ਆ, ਵੀ ਆਪਾਂ ਕਹਿੰਦੇ ਹੋਣ ਡਿਆ ਸਭ ਕੁਝ, ਵੀ ਆਪਣਾ ਹੱਥ ਬਸ ਕੁਛ ਨਹੀਂ ਗਾ, ਸ਼ਾਇਦ ਆਪਣਾ ਰਿਮੋਟ ਕਿਸੇ ਹੋਰ ਦੇ ਹੱਥ ਵਿੱਚ ਹੋਵੇ ਅਤੇ ਉਹੀ ਆਪਣਾ ਪਰਮਾਤਮਾ ਹੋਵੇ। ਇਹ Simulation Theory ਆ। ਅਤੇ ਇਹ ਜਿਹੜਾ ਪੇਪਰ ਜਿਹੜਾ ਪਬਲਿਸ਼ ਕੀਤਾ ਸੀਗਾ Simulation Hypothesis ਵਾਲਾ, ਨਿਕ ਬੋਸਟਰੋਮ ਨੇ ਨਾਂ ਦਾ ਬੰਦਾ, ਉਹਨੇ ਪਬਲਿਸ਼ ਕੀਤਾ ਸੀ। ਇਹ ਫਿਲੋਸਫਰ ਨੇ। ਅਤੇ ਇਹ ਜਦੋਂ ਪਬਲਿਸ਼ ਹੋਇਆ, ਇਹਨਾਂ ਦਾ ਮਤਲਬ ਇਹ ਸੀਗਾ ਵੀ ਜਿਹੜੀ ਆਪਾਂ ਇੱਕ Simulation 'ਚ ਰਹਿ ਸਕਦੇ ਹੋਏ ਹਾਂ, ਵੀ ਆਪਣੇ ਐਨਸੈਸਟਰਾਂ ਨੇ ਸ਼ਾਇਦ ਆਪਾਂ ਨੂੰ ਬਣਾਇਆ ਆ, ਮਤਲਬ ਆਪਣੇ ਤੋਂ ਐਡਵਾਂਸ ਵਾਲੇ ਬੰਦੇ ਫਿਊਚਰ ਵਿੱਚ, ਉਹਨਾਂ ਨੇ ਆਪਾਂ ਨੂੰ ਇੱਕ ਕੰਪਿਊਟਰ 'ਚ ਰੱਖਿਆ ਆ। ਉਹਨਾਂ ਨੇ ਪੇਪਰ 'ਚ ਇਹ ਵੀ ਐਕਸਪਲੇਨ ਕੀਤਾ ਆ ਵੀ ਜਿਹਨਾਂ ਨੇ ਆਪਾਂ ਨੂੰ ਬਣਾਇਆ ਹੋ ਸਕਦਾ ਆ, ਸ਼ਾਇਦ ਉਹਨੂੰ ਵੀ ਕਿਸੇ ਨੇ ਬਣਾਇਆ ਹੋ ਸਕਦਾ ਆ। ਜਿਹੜਾ ਬੇਸ ਰਿਐਲਿਟੀ ਦਾ ਆਪਾਂ ਨੂੰ ਪਤਾ ਨਹੀਂ ਲੱਗ ਸਕਦਾ ਵੀ ਜਿਹੜਾ ਮੇਨ ਮੇਨ ਚੀਜ਼, ਮੇਨ ਪੁਆਇੰਟ ਕਿਹੜਾ ਸੀ ਜਿੱਥੋਂ ਇਹ ਚੱਲਦੀਆਂ ਆਈਆਂ ਆ, ਇੱਕ Simulation ਹੋ ਸਕਦੀਆਂ ਆ। ਤੇ ਉਹ ਪੂਰਾ ਦਾ ਪੂਰਾ ਪੇਪਰ ਮੈਂ ਥੱਲੇ ਮੈਂਸ਼ਨ ਕਰ ਦੂੰਗਾ, ਤੁਸੀਂ ਆਪ ਪੜ੍ਹ ਸਕਦੇ ਹੋ, ਆਪਣੀ ਰਿਸਰਚ ਆਪ ਜ਼ਰੂਰ ਕਰਿਓ। ਜਿਹੜਾ ਇਹ ਕੁਐਸਚਨ ਆ, ਇਹ ਤੁਹਾਨੂੰ ਬੇਤੁਕਾ ਲੱਗ ਸਕਦੇ ਹੋਣੇ ਆ, ਪਰ ਜਿਹੜੇ ਸਾਇੰਟਿਸਟ ਆ, ਜਿਹੜੇ ਬੰਦੇ ਫਿਲੋਸਫਰ ਆ, ਉਹਨਾਂ ਤੋਂ ਨਾ ਇਸ ਸਵਾਲ ਦੇ ਆਨਸਰ ਹੈ ਨਹੀਂ ਵੀ ਆਹ ਜਿਹੜੀ Simulation ਦੇ ਵੀ ਦੱਸ ਨਹੀਂ ਸਕਦੇ ਵੀ ਅਸਲ ਵਿੱਚ ਵੀ ਆਪਾਂ ਜ਼ਿੰਦਗੀ ਜੀ ਰਹੇ ਹਾਂ ਜਾਂ ਇੱਥੇ ਕੁਛ ਵੀ ਹੈ ਨਹੀਂ। ਇੱਕ ਸਾਇੰਟਿਸਟ ਜੇਮਸ ਗੇਟ ਕਰਕੇ ਆ, ਉਹ ਸਟ੍ਰਿੰਗ ਥਿਊਰੀ 'ਤੇ ਬਹੁਤ ਕੰਮ ਕਰਦੇ ਆ, ਉਹਨਾਂ ਦਾ ਕੰਮ ਬਹੁਤ ਸਰਾਹਿਆ ਜਾਂਦਾ ਆ ਸਾਇੰਟੀਫਿਕ ਕਮਿਊਨਿਟੀ ਵਿੱਚ। ਉਹਨਾਂ ਨੇ ਪਹਿਲਾਂ Simulation ਥਿਊਰੀ ਨੂੰ ਬਹੁਤ ਨਿੰਦਿਆ ਵੀ ਇਹ ਕੀ ਬਕਵਾਸ ਹੈ ਕੁਛ, ਪਰ ਹੁਣ ਉਹ ਆਪ ਮੰਨਦੇ ਆ, ਜਦੋਂ ਉਹ ਰਿਸਰਚ ਕਰਨ ਦੇ ਸੀਗੇ ਆਪਣੀ ਸਟ੍ਰਿੰਗ ਥਿਊਰੀ ਵਿੱਚ ਤੇ ਉਹਨਾਂ ਨੂੰ ਉੱਥੇ ਕੰਪਿਊਟਰ ਕੋਡ ਮਿਲੇ ਆ ਜ਼ੀਰੋ ਵਨ ਦੀ ਲੜੀ, ਜਿਹੜਾ ਆਪਣਾ ਕੰਪਿਊਟਰ ਬਣਦੇ ਆ ਨਾ ਜਿੱਦਾਂ ਜ਼ੀਰੋ ਵਨ ਦੇ ਹਿਸਾਬ ਨਾਲ ਬਣਦੇ ਕੋਡ ਕਰਕੇ, ਉਹ ਕਹਿੰਦੇ ਸਾਨੂੰ ਵਿੱਚ ਕੋਡ ਲੱਭਾ ਜ਼ੀਰੋ ਵਨ ਦਾ। ਉਹ ਆਪ ਇਹ ਥਿਊਰੀ ਨੂੰ ਬਹੁਤ ਮੰਨਦੇ ਆ।
Well, partly it's taken to these very strange images that are behind your head right now. These are pictures of equations. I've been, for the last fifteen years, trying to answer the kinds of questions that my colleagues here have been raising. And what I've come to understand is that there are these incredible pictures that contain all the information of a set of equations that are related to string theory. And it's even more bizarre than that, because when you then try to understand these pictures, you find out that buried in them are computer codes just like the type that you find in a browser when you go surf the web. And so I'm left with the puzzle of trying to figure out whether I live in the Matrix or not.
ਹੋਰ MichioKaku ਹੋ ਗਿਆ ਸਟ੍ਰਿੰਗ ਥਿਊਰੀ ਵਾਲੇ, ਉਹ ਵੀ ਇਹੀ ਮੰਨਦੇ ਆ। ਉਹਨਾਂ ਤੋਂ ਆਹ ਚੀਜ਼ ਦਾ ਆਨਸਰ ਹੈ ਨਹੀਂ ਵੀ ਆਪਾਂ Simulation 'ਚ ਰਹਿ ਰਹੇ ਹਾਂ ਜਾਂ ਨਹੀਂ ਰਹਿ ਰਹੇ। ਜੇ ਤੁਹਾਨੂੰ ਫਿਰ ਵੀ ਲੱਗਣ ਡਿਆ ਇੱਦਾਂ ਕੁਛ ਨਹੀਂ ਹੋ ਸਕਦਾ, ਵੀ ਇੱਦਾਂ ਕੁਛ ਵੀ ਹੈ ਨਹੀਂ, ਫਿਰ ਤੁਹਾਨੂੰ ਮੈਂ ਇੱਕ ਹੋਰ ਸਵਾਲ ਦਿੰਦਾ, ਤੁਸੀਂ ਉੱਤੇ ਗੌਰ ਫਰਮਾਇਓ। ਆਪਣੇ ਤੇ ਚਿੰਪ ਵਿੱਚ ਡੀ ਐਨ ਏ ਦਾ ਦੋ ਪਰਸੈਂਟ ਦਾ ਫਰਕ, ਵੀ ਉਹਨਾਂ ਦਾ ਲਗਭਗ ਅਠਾਨਵੇਂ ਪਰਸੈਂਟ ਡੀ ਐਨ ਏ ਆਪਣੇ ਨਾਲ ਮਿਲਦਾ, ਜਸਟ ਦੋ ਪਰਸੈਂਟ ਦਾ ਫਰਕ ਆ। ਆਪਾਂ ਦੇਖ ਲਓ ਕਿੱਥੇ ਆ, ਵੀ ਆਪਾਂ ਕਿੰਨਾ ਕੰਪਿਊਟਰ ਬਣਾ ਤੇ, ਜਹਾਜ਼ ਬਣਾ ਤਾ, ਮੂਨ ਤੱਕ ਜਾਏ, ਕਿੰਨਾ ਕੁਛ ਬਣਾ ਤਾ, ਦੋ ਪਰਸੈਂਟ ਦੇ ਡੀ ਐਨ ਏ ਦਾ ਫਰਕ। ਧਿਆਨ ਨਾਲ ਸੁਣਿਓ, ਦੋ ਪਰਸੈਂਟ ਦੇ ਡੀ ਐਨ ਏ ਦਾ ਫਰਕ। ਸਮਾਰਟ ਤੋਂ ਸਮਾਰਟ ਚਿੰਪ ਲੈ ਆਓ, ਉਹਦੇ ਸਾਹਮਣੇ ਬੱਚਾ ਖੜ੍ਹਾ ਕਰ ਦਿਓ, ਬੱਚਾ ਫਿਰ ਵੀ ਸਮਾਰਟ ਹੋਊਗਾ ਚਿੰਪ ਨਾਲੋਂ। ਹੁਣ ਇਮੇਜਿਨ ਕਰੋ ਜੇ ਕੋਈ ਏਲੀਅਨ ਆ ਜਿਹੜਾ ਆਪਣੇ ਤੋਂ ਬਹੁਤ ਐਡਵਾਂਸ ਆ, ਸਿਰਫ ਦੋ ਪਰਸੈਂਟ ਦਾ ਫਰਕ ਹੋਊਗਾ, ਮਤਲਬ ਆਪਣਾ ਅਠਾਨਵੇਂ ਹੋ ਗਿਆ ਹੁਣ ਤੇ ਏਲੀਅਨ ਦਾ ਸੌ ਪਰਸੈਂਟ ਹੋਊਗਾ। ਆਪਣਾ ਤੇ ਬਾਂਦਰ ਦਾ ਦੋ ਪਰਸੈਂਟ ਦਾ ਫਰਕ ਆ। ਜੇ ਆਪਣਾ ਤੇ ਏਲੀਅਨ ਦਾ ਦੋ ਪਰਸੈਂਟ ਦਾ ਫਰਕ ਆਊਗਾ ਵੀ ਉਹ ਕਿੱਥੇ ਆਊਗੇ, ਵੀ ਉਹ ਕੀ ਕੁਛ ਕਰ ਸਕਦੇ ਹੋ, ਵੀ ਉਹ ਲਈ ਸਿਮੂਲੇਸ਼ਨਾਂ ਕਿੰਨੀਆਂ ਵੱਡੀਆਂ ਹੋਊਗੀਆਂ, ਕਿੰਨੀ ਕੁ ਵੱਡੀ ਚੀਜ਼ ਹੋਊਗੀ ਉਹਦੇ ਲਈ ਜੋ ਕਰਨਾ। ਆਪਾਂ ਦੋ ਪਰਸੈਂਟ ਦੇ ਫਰਕ ਨਾਲ ਬਾਂਦਰ ਤੋਂ ਕਿੰਨਾ ਕੁਛ ਕਰ ਦਿੱਤਾ, ਕਿੱਥੇ ਕਿੱਥੇ ਪਹੁੰਚ ਗਏ ਆਪਾਂ ਦੋ ਪਰਸੈਂਟ ਦੇ ਫਰਕ ਨਾਲ। ਜੇ ਦੋ ਪਰਸੈਂਟ ਤੋਂ ਫਰਕ ਨਾਲ ਕੋਈ ਆਪਣੇ ਤੋਂ ਵੱਧ ਤੇਜ਼ ਆ ਜਾਵੇ ਵੀ ਉਹ ਕਿੱਥੇ ਲੈ ਕੇ ਜਾ ਸਕਦਾ। ਤੇ ਚਲੋ ਦੋਸਤੋ, ਆਹ ਸੀ ਅੱਜ ਦੀ ਵੀਡੀਓ। ਜੇ ਤੁਹਾਨੂੰ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹ ਵੀਡੀਓ ਆਪਣੇ ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰੋ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਟੌਪਿਕ 'ਤੇ ਅਗਲੇ ਵੀਰਵਾਰ।